ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਚਾਰ ਸੌ ਸਾਲਾ ਜਨਮ ਸ਼ਤਾਬਦੀ ਸਿੱਖ ਪੰਥ ਮਨਾ ਰਿਹਾ ਹੈ। ਸਤਿਕਾਰਯੋਗ ਮਾਤਾ ਗੁਜਰ ਕੌਰ, ਜਿਨ੍ਹਾਂ ਦੀ ਸਿੱਖ ਇਤਿਹਾਸ ਵਿੱਚ ਵਿਲੱਖਣ ਥਾਂ ਹੈ, ਵਿਲੱਖਣ ਜਗ੍ਹਾ ਹੈ, ਤੇ ਮਾਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਗੁਰੂ ਪਤਨੀ, ਗੁਰੂ ਮਾਤਾ ਤੇ ਚਾਰ ਸਾਹਿਬਜ਼ਾਦਿਆਂ ਦੀ ਦਾਦੀ ਮਾਤਾ ਗੁਜਰ ਕੌਰ ਹੈ। ਪਤੀ ਵੀ ਗੁਰੂ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤੇ ਪੁੱਤਰ ਵੀ ਗੁਰੂ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ। ਸਹੁਰਾ ਵੀ ਗੁਰੂ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਮਾਤਾ ਗੁਜਰ ਕੌਰ ਜੀ ਦਾ ਜਨਮ ਕਰਤਾਰਪੁਰ ਦੀ ਧਰਤੀ। ਪਿਆਰਿਓ, ਇੱਕ ਕਰਤਾਰਪੁਰ ਪਾਕਿਸਤਾਨ ਦੇ ਅੰਦਰ ਹੈ, ਜਿਸ ਕਰਤਾਰਪੁਰ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਨੇ ਨਿਵਾਜਿਆ, ਜਿੱਥੇ ਅਠਾਰਾਂ ਸਾਲ ਖੇਤੀ ਕੀਤੀ, ਨਾਰੋਵਾਲ ਪਾਕਿਸਤਾਨ ਦੇ ਅੰਦਰ ਬਾਰਡਰ ਤੇ। ਇਹ ਕਰਤਾਰਪੁਰ ਜਿਹੜਾ ਹੈ, ਇਹ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੇ ਅੰਦਰ ਹੈ। ਇਸ ਕਰਤਾਰਪੁਰ ਦੇ ਵਿੱਚ ਤਿੰਨ ਪਾਤਸ਼ਾਹੀਆਂ ਦੇ ਚਰਨ ਪਏ ਨੇ, ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ। ਇਹ ਜਲੰਧਰ ਜ਼ਿਲ੍ਹੇ ਦਾ ਕਰਤਾਰਪੁਰ ਹੈ। ਇਸ ਕਰਤਾਰਪੁਰ ਦੇ ਅੰਦਰ ਮਾਤਾ ਗੁਜਰ ਕੌਰ ਜੀ ਦਾ ਜਨਮ ਸੋਲਾਂ ਸੌ ਚੌਵੀ ਨੂੰ ਸਤਿਕਾਰਯੋਗ ਮਾਤਾ ਬਿਸ਼ਨ ਕੌਰ ਜੀ ਦੀ ਕੁੱਖੋਂ ਪਿਤਾ ਬਾਬਾ ਲਾਲ ਚੰਦ ਜੀ ਦੇ ਗ੍ਰਹਿ ਵਿਖੇ ਹੋਇਆ। ਮਾਤਾ ਜੀ ਦੇ ਦੋ ਭਰਾ ਵੀ ਸਨ, ਜਿਨ੍ਹਾਂ ਵਿੱਚ ਬਾਬਾ ਕਿਰਪਾਲ ਚੰਦ ਜੀ। ਦੋ ਭਰਾਵਾਂ ਦੀ ਇੱਕ ਭੈਣ ਮਾਤਾ ਗੁਜਰ ਕੌਰ।
ਮਾਤਾ ਪਿਤਾ ਨੇ ਨਾਂ ਗੁਜਰੀ ਰੱਖਿਆ। ਬੜੇ ਲਾਡਾਂ ਦੇ ਨਾਲ ਇਸ ਧੀ ਦੀ ਪਰਵਰਿਸ਼ ਕੀਤੀ, ਚੰਗੀ ਸਿੱਖਿਆ, ਚੰਗਾ ਸੰਸਕਾਰ ਦਿੱਤਾ ਮਾਤਾ ਨੇ ਆਪਣੀ ਪੁੱਤਰੀ ਨੂੰ, ਆਪਣੀ ਧੀ ਨੂੰ। ਪਿਆਰਿਓ, ਸੋਲਾਂ ਸੌ ਚੌਵੀ ਨੂੰ ਮਾਤਾ ਜੀ ਦਾ ਜਨਮ ਹੁੰਦਾ ਹੈ। ਸੋਲਾਂ ਸੌ ਤੇਤੀ ਨੂੰ ਮਾਤਾ ਜੀ ਦੇ ਆਨੰਦ ਕਾਰਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੁੰਦੇ ਆ। ਇਤਿਹਾਸ ਕਹਿੰਦਾ ਹੈ, ਜਦੋਂ ਛੇਵੇਂ ਪਾਤਸ਼ਾਹ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਮੀਰੀ ਅਤੇ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਪੁੱਤਰ ਦੀ ਬਰਾਤ ਲੈ ਕੇ ਆਉਂਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਰਾਤ ਲੈ ਕੇ ਇਸੇ ਨਗਰ ਵਿੱਚ ਢੁਕਦੇ ਆ ਤੇ ਬਾਬਾ ਲਾਲ ਚੰਦ ਅੱਗੋਂ ਸਵਾਗਤ ਕਰਦੇ ਆ। ਮਿਲਣੀ ਹੁੰਦੀ ਹੈ, ਕੁੜਮ ਆਪਸ ਵਿੱਚ ਮਿਲਦੇ ਆ, ਜਲ ਪਾਣੀ ਛਕਾਇਆ ਜਾਂਦਾ ਹੈ। ਉਸ ਤੋਂ ਬਾਅਦ ਮਾਤਾ ਬਿਸ਼ਨ ਕੌਰ ਤੇ ਬਾਬਾ ਲਾਲ ਚੰਦ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦੇ ਆ ਤੇ ਬੇਨਤੀ ਕਰਦੇ ਨੇ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਸਾਨੂੰ ਇਹ ਦੱਸੋ ਕਿ ਲੜਕੀ ਵਾਲੇ ਵੱਡੇ ਹੁੰਦੇ ਆ ਕਿ ਲੜਕੇ ਵਾਲੇ ਵੱਡੇ ਹੁੰਦੇ ਆ। ਇਹ ਉੱਥੇ ਬੇਨਤੀ ਕੀਤੀ ਸੀ ਮਾਤਾ ਪਿਤਾ ਨੇ, ਲੜਕੀ ਵਾਲੇ ਵੱਡੇ ਹੁੰਦੇ ਆ ਕਿ ਲੜਕੇ ਵਾਲੇ ਵੱਡੇ ਹੁੰਦੇ ਆ। ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਜਿਸ ਘਰ ਵਿੱਚ ਲੜਕੀ ਪਲਦੀ ਹੈ, ਵੱਡੀ ਹੁੰਦੀ ਹੈ, ਖੇਡਦੀ ਹੈ, ਮਾਪੇ ਲੜਕੀ ਨੂੰ ਵੱਡਿਆਂ ਕਰਕੇ, ਪਾਲਣਾ ਪੋਸ਼ਣਾ ਕਰਕੇ ਅੱਗੇ ਤੋਰ ਦਿੰਦੇ ਆ। ਕਹਿਣ ਲੱਗੇ, ਜਿਸ ਘਰ ਵਿੱਚ ਪਲੀ ਵਧੀ ਵੱਡੀ ਹੋਈ, ਉਹ ਘਰ ਵੱਡਾ ਹੈ। ਉਹ ਵੱਡੇ ਨੇ ਜਿਨ੍ਹਾਂ ਨੇ ਧੀ ਨੂੰ ਪਾਲਿਆ ਪੋਸ਼ਿਆ, ਪਰਵਰਿਸ਼ ਕੀਤੀ। ਕਹਿਣ ਲੱਗੇ ਉਹ ਵੱਡੇ ਆ, ਅੱਗੇ ਜਾ ਕੇ ਛਾਵਾਂ ਵੰਡਦੀਆਂ ਨੇ ਧੀਆਂ। ਪਰ ਇਹ ਜਿਹੜੀ ਕੁੱਖ ਹੈ ਨਾ, ਇਸ ਕੁੱਖ ਵਿੱਚੋਂ ਬਹੁਤ ਵੱਡਾ ਸੂਰਬੀਰ ਯੋਧਾ ਪ੍ਰਗਟ ਹੋਣਾ। ਕਦੇ ਬਚਨ ਕੀਤੇ ਸਨ ਮਹਾਰਾਜ ਨੇ ਗੁਰੂ ਪਿਆਰਿਓ, ਮਾਤਾ ਜੀ ਨੂੰ, ਮਾਤਾ ਨਾਨਕੀ ਨੂੰ ਬਚਨ ਕੀਤੇ ਸਨ, ਗੁਰੂ ਗੋਬਿੰਦ ਸਿੰਘ ਜੀ ਦਾਦੀ ਨੂੰ ਬਚਨ ਕੀਤੇ ਸਨ, ਮਾਤਾ ਗੁਜਰ ਕੌਰ ਜੀ ਦੀ ਸੱਸ ਨੂੰ ਬਚਨ ਕੀਤੇ ਸਨ ਛੇਵੇਂ ਪਾਤਸ਼ਾਹ ਨੇ। ਇਸ ਕੁੱਖ ਵਿੱਚੋਂ ਬੜਾ ਵੱਡਾ ਯੋਧਾ ਪ੍ਰਗਟ ਹੋਣਾ।
ਉੱਥੇ ਕਿਹਾ ਸੀ, ਪੁੱਤਰ ਵਾਲੇ ਨਹੀਂ, ਧੀਆਂ ਵਾਲੇ ਵੱਡੇ ਹੁੰਦੇ ਆ, ਧੀਆਂ ਵਾਲੇ ਰੱਖਦੇ ਕੀ ਆ, ਤੋਰ ਦਿੰਦੇ ਆ। ਬੜੇ ਬਚਨ ਮਹਾਰਾਜ ਨੇ ਉੱਥੇ ਕਹੇ। ਗੁਰੂ ਪਿਆਰਿਓ, ਫਿਰ ਜਦੋਂ ਡੋਲੇ ਵਿੱਚ ਬੈਠ ਕੇ ਤੁਰਦੇ ਆ, ਆਪਣੀ ਮਾਤਾ ਨੂੰ ਮਿਲਦੇ ਆ, ਮਾਤਾ ਗਲਵੱਕੜੀ ਵਿੱਚ ਲੈਂਦੀ ਆ ਧੀ ਨੂੰ, ਚੰਗੀ ਸਿੱਖਿਆ ਚੰਗਾ ਸੰਸਕਾਰ ਦੇ ਕੇ ਧੀ ਨੂੰ ਤੋਰਦੇ ਆ ਘਰੋਂ। ਪਰ ਮਾਤਾ ਜੀ ਨੇ ਬੜਾ ਕੁਝ ਹੰਢਾਇਆ ਆਪਣੇ ਸਰੀਰ ਉੱਪਰ, ਕਦੇ ਵੀ ਹਾਰੇ ਨਹੀਂ, ਕਦੇ ਸਿਦਕ ਨਹੀਂ ਛੱਡਿਆ। ਜਿੱਦਣ ਪਤੀ ਤੋਰਿਆ ਸੀ ਸ਼ਹੀਦੀ ਲਈ ਸੋਲਾਂ ਸੌ ਪਝੱਤਰ ਨੂੰ, ਉਦਣ ਮਾਤਾ ਜੀ ਦਾ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਮਰ ਸੀ ਕੇਵਲ ਨੌ ਸਾਲ ਦੀ। ਜਿੱਦਣ ਮਾਤਾ ਨੇ ਆਪਣੇ ਪਤੀ ਨੂੰ ਤੋਰਿਆ, ਉਦਣ ਉਹਨਾਂ ਦੀ ਉਮਰ ਨੌ ਸਾਲ ਦੀ ਸੀ। ਮਾਤਾ ਜੀ ਫਿਰ ਵੀ ਡੋਲੇ ਨਹੀਂ, ਘਬਰਾਏ ਨਹੀਂ, ਡਰੇ ਨਹੀਂ। ਮਾਤਾ ਜੀ ਦਾ ਸਿਦਕ ਬੜਾ ਵੱਡਾ, ਪੁੱਤਰ ਛੋਟਾ ਏ ਪਰ ਪਤੀ ਨੂੰ ਗੁਰਮੁਖੋ ਦਿੱਲੀ ਵੱਲ ਨੂੰ ਤੋਰ ਦਿੱਤਾ ਸੀ। ਪਤਾ ਸੀ ਮੁੜਨਾ ਨਹੀਂ, ਪਰ ਜਦੋਂ ਪਤੀ ਦਾ ਸੀਸ ਆਂਦਾ ਏ, ਪਤੀ ਦੇ ਸੀਸ ਨੂੰ ਤੱਕ ਇੱਕੋ ਗੱਲ ਕਹੀ ਸੀ, ਤੁਹਾਡੀ ਨਿਭ ਗਈ, ਮੇਰੀ ਵੀ ਨਿਭ ਜਾਏ। ਗੁਰੂ ਪਿਆਰਿਓ, ਇੱਥੇ ਹੀ ਬਸ ਨਹੀਂ, ਅਨੰਦਪੁਰ ਦੀ ਧਰਤੀ ਤੇ ਨੌਜਵਾਨੀ ਉਮਰ ਵਿੱਚ ਨੌ ਨੂੰ ਤੁਰਦਿਆਂ ਵੇਖਿਆ, ਨੌ ਦਾ ਵਿਛੋੜਾ, ਨੌ ਚੜ੍ਹਾਈ ਕਰ ਗਈ ਮਾਤਾ ਜੀਤੋ ਜੀ, ਹੱਥੀਂ ਸੰਸਕਾਰ ਕੀਤਾ, ਫਿਰ ਵੀ ਡੋਲੇ ਨਹੀਂ ਮਾਤਾ ਗੁਜਰ ਕੌਰ। ਏਡਾ ਵੱਡਾ ਸਿਦਕ। ਮਾਤਾ ਗੁਜਰ ਕੌਰ ਜੀ ਨੇ ਆਨੰਦਪੁਰ ਖੇਰੂ ਖੇਰੂ ਹੁੰਦਾ ਦੇਖਿਆ ਪਰਿਵਾਰ, ਆਨੰਦਪੁਰ ਦਾ ਵਿਛੋੜਾ, ਆਨੰਦਪੁਰ ਸਾਹਿਬ ਨੂੰ ਛੱਡਿਆ, ਸਰਸਾ ਦੇ ਕੰਢੇ ਤੇ ਨੌਵਾਂ ਨਾਲੋਂ ਵਿਛੜੇ, ਪੁੱਤਰ ਨਾਲੋਂ ਵਿਛੜੇ, ਵੱਡੇ ਪੋਤਰਿਆਂ ਨਾਲੋਂ ਵਿਛੜੇ, ਪਰ ਫਿਰ ਵੀ ਮਾਤਾ ਗੁਜਰ ਕੌਰ ਡੋਲੇ ਨਹੀਂ। ਸਰਹੰਦ ਦੀ ਧਰਤੀ ਤੇ ਠੰਡੇ ਬੁਰਜ ਵਿੱਚ ਮਾਤਾ ਜੀ ਰਹੇ, ਪੋਤਰਿਆਂ ਨੂੰ ਨੀਹਾਂ ਵਿੱਚ ਖੜਿਆਂ ਵੇਖਿਆ, ਉਹਨਾਂ ਦੀਆਂ ਸ਼ਹਾਦਤਾਂ ਨੂੰ ਵੇਖਿਆ, ਮਾਤਾ ਜੀ ਫਿਰ ਵੀ ਡੋਲੇ ਨਹੀਂ। ਮਾਤਾ ਜੀ ਬੜੇ ਪਰਪੱਕ ਸਨ ਮਾਤਾ ਗੁਜਰ ਕੌਰ। ਐਸੇ ਮਹਾਨ ਮਾਤਾ ਜੀ ਨੇ ਗੁਰੂ ਗੋਬਿੰਦ ਸਿੰਘ ਵਰਗੇ ਦਾਤੇ ਨੂੰ ਜਣਿਆ। ਇੱਥੇ ਬਸ ਨਹੀਂ, ਮਾਤਾ ਜੀ ਦੀ ਵੀ ਬੜੀ ਵੱਡੀ ਬੰਦਗੀ ਇਬਾਦਤ ਸੀ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੱਤੀ ਸਾਲ ਬਾਬੇ ਬਕਾਲੇ ਦੀ ਧਰਤੀ ਤੇ ਤਪੱਸਿਆ ਕੀਤੀ ਭੋਰਾ ਸਾਹਿਬ ਦੇ ਵਿੱਚ ਬੈਠ ਕੇ, ਉੱਥੇ ਮਾਤਾ ਜੀ ਦੀ ਵੀ ਨਾਲ ਸਹਿਯੋਗ, ਮਾਤਾ ਜੀ ਪਹਿਰੇ ਤੇ ਖੜਿਆ ਕਰਦੇ ਸਨ, ਕਿਤੇ ਬੰਦਗੀ ਵਿੱਚ ਤਪੱਸਿਆ ਵਿੱਚ ਕੋਈ ਭੰਗ ਨਾ ਪਵੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪੂਰਬਲੇ ਜਨਮ ਦਾ ਜ਼ਿਕਰ ਕਰਦੇ ਆ ਬਚਿੱਤਰ ਨਾਟਕ ਵਿੱਚ, ਆਪਣੇ ਪ੍ਰਕਾਸ਼ ਦੀ ਕਥਾ ਲਿਖਦੇ ਆ। ਉੱਥੇ ਕਹਿੰਦੇ ਨੇ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਕਹਿਣ ਲੱਗੇ, ਜਿੱਥੇ ਮੇਰੇ ਪਿਤਾ ਨੇ ਆਰਾਧਨਾ ਕੀਤੀ ਆ, ਮੇਰੀ ਮਾਤਾ ਨੇ ਵੀ ਆਰਾਧਨਾ ਕੀਤੀ ਹੈ। ਮੇਰੀ ਮਾਤਾ ਪਿਤਾ ਮੇਰੇ ਮਾਤਾ ਪਿਤਾ ਨੇ ਆਰਾਧਨਾ ਕੀਤੀ, ਬਹੁਤ ਵੱਡੀ ਤਪੱਸਿਆ ਕੀਤੀ। ਜੇ ਮਾਤਾ ਪਿਤਾ ਨੇ ਤਪੱਸਿਆ ਕੀਤੀ ਤੇ ਤਾਈਓ ਧੰਨ ਗੁਰੂ ਗੋਬਿੰਦ ਸਿੰਘ ਵਰਗੇ ਦਾਤੇ ਜੀ ਸੋਲਾਂ ਸੌ ਛਿਆਹਠ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਗਟ ਹੁੰਦੇ ਪਿਆਰਿਓ। ਕੱਲੀ ਗੁਰੂ ਗੋ ਧੰਨ ਕੱਲੀ ਗੁਰੂ ਤੇਗ ਬਹਾਦਰ ਸਾਹਿਬ ਨੇ ਹੀ ਤਪੱਸਿਆ ਨਹੀਂ, ਨਾਲ ਧੰਨ ਸਤਿਕਾਰਯੋਗ ਮਾਤਾ ਗੁਜਰ ਕੌਰ ਨੇ ਵੀ ਤਪੱਸਿਆ ਕੀਤੀ। ਪਤੀ ਪਤਨੀ ਨੇ ਭਾਰੀ ਤਪੱਸਿਆ ਕੀਤੀ, ਬੜਾ ਵੱਡਾ ਸਹਿਯੋਗ ਦਿੱਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਦੀ ਧਰਮ ਪਤਨੀ ਮਾਤਾ ਗੁਜਰ ਕੌਰ ਨੇ। ਗੁਰੂ ਪਿਆਰਿਓ, ਬੜੀ ਵੱਡੀ ਤਪੱਸਿਆ, ਭਿਆਨਕ ਸਮਿਆਂ ਨੂੰ ਅੱਖੀਂ ਨਾਲ ਅੱਖਾਂ ਨਾਲ ਤੱਕਿਆ। ਮਾਤਾ ਜੀ ਅੱਖਾਂ ਨਾਲ ਤੱਕ ਕੇ ਵੀ ਭਿਆਨਕ ਸਮੇਂ ਨੂੰ ਡੋਲੇ ਨਹੀਂ, ਘਬਰਾਏ ਨਹੀਂ। ਗੁਰੂ ਪਿਆਰਿਓ, ਐਡਾ ਵੱਡਾ ਸਿਦਕ ਸਿਦਕ ਅਤੇ ਕੁਰਬਾਨੀ ਦੀ ਮੂਰਤ ਨੇ ਮਾਤਾ ਗੁਜਰ ਕੌਰ। ਵਿਲੱਖਣ ਥਾਂ ਹੈ ਇਤਿਹਾਸ ਵਿੱਚ ਮਾਤਾ ਗੁਜਰ ਕੌਰ ਜੀ ਦੀ। ਸ਼ਹੀਦ ਪਤੀ ਦੀ ਪਤਨੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੀ ਪਤਨੀ, ਸ਼ਹੀਦ ਪਤੀ ਦੀ ਪਤਨੀ, ਸ਼ਹੀਦ ਪੁੱਤਰ ਦੀ ਮਾਤਾ, ਸ਼ਹੀਦ ਪੋਤਰਿਆਂ ਦੀ ਦਾਦੀ ਸਤਿਕਾਰਯੋਗ ਮਾਤਾ ਗੁਜਰ ਕੌਰ, ਉਹਨਾਂ ਦੇ ਚਰਨਾਂ ਤੇ ਕੋਟ-ਕੋਟ ਨਮਸਕਾਰ ਹੈ, ਕਰੋੜਾਂ ਵਾਰ ਨਮਸਕਾਰ ਹੈ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਤੇ। ਸੋ ਸਾਰੀਆਂ ਸੰਗਤਾਂ ਨੂੰ ਮਾਤਾ ਗੁਜਰ ਕੌਰ ਜੀ ਦੇ ਚਾਰ ਸੌ ਸਾਲਾ ਸ਼ਤਾਬਦੀ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋਲਾਂ ਸੌ ਚੌਵੀ ਨੂੰ ਆਪ ਜੀ ਦਾ ਜਨਮ ਹੁੰਦਾ ਹੈ, ਅੱਜ ਦੋ ਹਜ਼ਾਰ ਚੌਵੀ, ਪੂਰੇ ਚਾਰ ਸੌ ਸਾਲ ਹੋ ਗਏ ਨੇ ਮਾਤਾ ਜੀ ਨੂੰ ਜਨਮ ਲਿਆ। ਸਭ ਸੰਗਤਾਂ ਨੂੰ ਸ਼ਤਾਬਦੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ